ਸਾਰੇ ਯਾਰਾਂ, ਦੋਸਤਾਂ, ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। YouTube channel advocate Gursewak Singh Sihal ਅੱਜ ਫੇਰ ਇੱਕ ਕੰਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, ਜੇ ਤੁਸੀਂ ਹੁਣੇ-ਹੁਣੇ ਨਵਾਂ-ਨਵਾਂ ਤਾਜ਼ਾ-ਤਾਜ਼ਾ ਵਿਆਹ ਕਰਵਾਇਆ ਹੈ ਜਾਂ ਫਿਰ ਤੁਸੀਂ ਹੁਣੇ-ਹੁਣੇ ਵਿਆਹ ਕਰਵਾਉਣ ਜਾ ਰਹੇ ਹੋ, ਤਾਂ ਇਹ ਜਾਣਕਾਰੀ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਮੈਰਿਜ ਰਜਿਸਟ੍ਰੇਸ਼ਨ ਦੀ। ਅਤੇ ਆਪਾਂ ਤੁਹਾਡੀ ਫੈਸਿਲਿਟੀ ਦੇ ਲਈ ਇੱਕ ਲਿਖਤੀ ਸਕ੍ਰਿਪਟ ਤਿਆਰ ਕੀਤੀ ਹੈ, ਤਾਂ ਜੋ ਤੁਹਾਨੂੰ ਇਹ ਪੂਰਾ ਪ੍ਰੋਸੀਜਰ ਆਸਾਨੀ ਦੇ ਨਾਲ ਸਮਝ ਆ ਜੇ। ਅਤੇ ਆਪਣੇ ਡਿਜੀਟਲ ਬੋਰਡ 'ਤੇ ਇਸ ਲਿਖਤੀ ਸਕ੍ਰਿਪਟ ਦੀ ਹੈਲਪ ਦੇ ਨਾਲ ਅਸੀਂ ਅੱਜ ਇਸ ਟੋਪਿਕ ਨੂੰ, ਮੈਰਿਜ ਰਜਿਸਟ੍ਰੇਸ਼ਨ ਦੇ ਪ੍ਰੋਸੈਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਮੈਨੂੰ ਉਮੀਦ ਹੈ ਕਿ ਜਿੰਨੇ ਵੀ ਤੁਹਾਡੇ ਮੈਰਿਜ ਰਜਿਸਟ੍ਰੇਸ਼ਨ ਦੇ ਸੰਬੰਧ ਵਿੱਚ ਸਵਾਲ ਹੋਣਗੇ, ਉਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਮਿਲ ਜਾਣਗੇ। ਚਲੋ ਜੀ, ਫਿਰ ਅੱਜ ਦੀ ਇਸ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਸਕ੍ਰਿਪਟ ਦੀ ਹੈਲਪ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਕੁਝ ਰਹਿ ਵੀ ਨਾ ਜਾਵੇ। ਅਤੇ ਰਜਿਸਟ੍ਰੇਸ਼ਨ ਕਿਵੇਂ ਕਰਵਾਈ ਜਾਂਦੀ ਹੈਗੀ, ਚੰਡੀਗੜ੍ਹ ਦੀ ਅਸੀਂ ਗੱਲ ਕਰ ਰਹੇ ਹਾਂ। ਪਹਿਲਾ ਸਵਾਲ ਸਾਡੇ ਅੱਗੇ ਇਹੀ ਹੈ ਅਤੇ ਇਸ ਸਵਾਲ ਦਾ ਜਵਾਬ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਜਾਣਾਂਗੇ। ਵਿਆਹ ਦੀ ਰਜਿਸਟ੍ਰੇਸ਼ਨ ਕਿਉਂ ਜ਼ਰੂਰੀ ਹੈ? ਕਿਉਂਕਿ ਵਿਆਹ ਦੀ ਕਾਨੂੰਨੀ ਮਾਨਤਾ ਦੇ ਲਈ ਰਜਿਸਟ੍ਰੇਸ਼ਨ ਕਰਵਾਉਣਾ ਬਹੁਤ ਜ਼ਰੂਰੀ ਹੈ। ਕਈ ਵਾਰੀ ਇਹ ਵੀਜ਼ੇ ਦੇ ਵਿੱਚ ਜ਼ਰੂਰਤ ਪੈ ਜਾਂਦੀ ਹੈ, ਜਿਵੇਂ ਕਈ ਵਾਰੀ ਕਈ ਕਪਲਜ਼ ਜਿਹੜੇ ਆਊਟ ਆਫ ਇੰਡੀਆ ਜਾਂਦੇ ਨੇ, ਸਪਾਊਸ ਵੀਜ਼ਾ ਲਗਵਾ ਕੇ ਜਾਂਦੇ ਨੇ, ਉਹਨਾਂ ਨੂੰ ਜ਼ਰੂਰਤ ਹੁੰਦੀ ਹੈ, ਜਾਂ ਕੋਈ ਇੰਸ਼ੋਰੈਂਸ ਦਾ ਕਲੇਮ ਲੈਣਾ ਜਾਂ ਪ੍ਰੋਪਰਟੀ ਰਾਈਟਸ ਨੇ, ਜਾਂ ਕਈ ਵਾਰੀ ਕੋਰਟ ਕਚਹਿਰੀਆਂ ਦੇ ਵਿੱਚ ਵੀ ਮੈਰਿਜ ਨੂੰ ਸਾਬਤ ਕਰਨ ਦੇ ਲਈ ਸਰਟੀਫਿਕੇਟ ਦੀ ਜ਼ਰੂਰਤ ਪੈ ਜਾਂਦੀ ਹੈ, ਜਾਂ ਕਈ ਹੋਰ ਸਰਕਾਰੀ ਸਹੂਲਤਾਂ ਹੁੰਦੀਆਂ ਨੇ, ਜੇ ਉਹ ਲੈਣੀਆਂ ਹੋਣ ਤਾਂ ਵੀ ਸਾਨੂੰ ਕਈ ਵਾਰੀ ਮੈਰਿਜ ਰਜਿਸਟ੍ਰੇਸ਼ਨ ਦੀ ਜ਼ਰੂਰਤ ਪੈ ਜਾਂਦੀ ਹੈ, ਮੈਰਿਜ ਰਜਿਸਟ੍ਰੇਸ਼ਨ ਦਾ ਜਿਹੜਾ ਸਰਟੀਫਿਕੇਟ ਹੁੰਦਾ ਉਸ ਦੀ। ਅਤੇ ਸੁਪਰੀਮ ਕੋਰਟ ਨੇ ਵੀ ਵਿਆਹ ਦੀ ਰਜਿਸਟ੍ਰੇਸ਼ਨ ਨੂੰ ਲਾਜ਼ਮੀ ਮੰਨਿਆ ਗਾ। ਅਤੇ ਜਿਹੜਾ ਸਾਡਾ ਅੱਗੇ ਸਵਾਲ ਹੈ ਕਿ ਕਿਹੜੇ ਕਾਨੂੰਨ ਹੇਠ ਰਜਿਸਟ੍ਰੇਸ਼ਨ ਹੁੰਦੀ ਹੈ? ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹਿੰਦੂ ਮੈਰਿਜ ਐਕਟ ਬਣਿਆ ਹੋਇਆ ਅਤੇ ਇਸ ਦੇ ਵਿੱਚ ਸਿੱਖ, ਬੋਧੀ, ਜੈਨੀ ਅਤੇ ਇਹ ਜਿਹੜੇ ਧਰਮ ਨੇ ਉਹ ਵੀ ਸ਼ਾਮਲ ਨੇਗੇ। ਇਹਨਾਂ ਦੀ ਜਿਹੜੀ ਮੈਰਿਜ ਰਜਿਸਟ੍ਰੇਸ਼ਨ ਹੈ, ਇਸੇ ਕਾਨੂੰਨ ਦੇ ਤਹਿਤ ਹੋ ਜਾਂਦੀ ਹੈ। ਅਤੇ ਇੱਕ ਜਿਹੜਾ ਹੋਰ ਸਪੈਸ਼ਲ ਮੈਰਿਜ ਐਕਟ ਹੈਗਾ ਬਣਿਆ ਹੋਇਆ, ਉਸ ਦੇ ਤਹਿਤ ਵੀ ਜੇ ਕੋਈ ਇੰਟਰ ਰਿਲੀਜਨ ਮੈਰਿਜ ਹੁੰਦੀ ਹੈ, ਧਰਮ ਵੱਖੋ ਵੱਖਰਾ ਹੁੰਦਾ ਹੈ, ਤਾਂ ਉਸ ਸਪੈਸ਼ਲ ਮੈਰਿਜ ਐਕਟ ਦੇ ਤਹਿਤ ਹੈ ਜਿਹੜੀ ਰਜਿਸਟ੍ਰੇਸ਼ਨ ਹੁੰਦੀ ਹੈਗੀ। ਇਹ ਤਾਂ ਕੁਝ ਆਮ ਜਿਹੇ ਸਵਾਲਾਂ ਦੇ ਜਵਾਬ ਅਸੀਂ ਗੱਲ ਕਰ ਰਹੇ ਹਾਂ, ਜਾਣ ਰਹੇ ਹਾਂ, ਅਤੇ ਜਿਹੜੇ ਬਹੁਤ ਜ਼ਿਆਦਾ ਜ਼ਰੂਰੀ ਸਵਾਲ ਨੇ, ਜਿਹੜੇ ਕਿ ਤੁਹਾਡੇ ਲਈ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਨੇ, ਉਹ ਅੱਗੇ ਤੁਹਾਡੇ ਸਾਹਮਣੇ ਆਉਣਗੇ। ਅਤੇ ਅੱਗੇ ਦੋਸਤੋ, ਜੇ ਅਸੀਂ ਗੱਲ ਕਰੀਏ ਕਿ ਕਦੋਂ ਹੁੰਦੀ ਹੈਗੀ, ਜਦੋਂ ਵਿਆਹ ਹੋ ਜਾਂਦਾ ਹੈ ਉਸ ਤੋਂ ਤੁਰੰਤ ਬਾਅਦ ਹੀ ਤੁਸੀਂ ਮੈਰਿਜ ਰਜਿਸਟਰਡ ਕਰਵਾ ਸਕਦੇ ਹੋ। ਅਤੇ ਜੇ ਅਸੀਂ ਸਪੈਸ਼ਲ ਮੈਰਿਜ ਐਕਟ ਦੀ ਗੱਲ ਕਰੀਏ ਤਾਂ ਪਹਿਲਾਂ ਇੱਕ ਮਹੀਨੇ ਦਾ ਨੋਟਿਸ ਦੇਣਾ ਪੈਂਦਾ ਕਿ ਕਿਸੇ ਨੂੰ ਕੋਈ ਇਤਰਾਜ਼ ਤਾਂ ਨਹੀਂ ਹੈਗਾ, ਫਿਰ ਉਸ ਤੋਂ ਬਾਅਦ ਹੈ ਜਿਹੜੀ ਮੈਰਿਜ ਰਜਿਸਟਰਡ ਹੁੰਦੀ ਹੈਗੀ। ਅਤੇ ਮੈਰਿਜ ਰਜਿਸਟ੍ਰੇਸ਼ਨ ਕਦੋਂ ਹੋ ਸਕਦੀ ਹੈ? ਵਿਆਹ ਤੋਂ ਬਾਅਦ ਜਦੋਂ ਮਰਜ਼ੀ ਕਰਵਾ ਲਓ ਜੀ। ਜੇ ਇੱਕ ਮਹੀਨੇ ਦੇ ਅੰਦਰ ਅੰਦਰ ਕਰਵਾ ਲਓਗੇ ਤਾਂ ਜ਼ਿਆਦਾ ਵਧੀਆ। ਜੇ ਤਿੰਨ ਮਹੀਨਿਆਂ ਤੋਂ ਤੁਸੀਂ ਬਾਅਦ 'ਚ ਕਰਵਾਉਂਦੇ ਹੋਗੇ ਤਾਂ ਫਿਰ ਦੇਰੀ ਦਾ ਕਾਰਨ ਵੀ ਦੱਸਣਾ ਪੈਂਦਾ ਅਤੇ ਐਫੀਡੈਵਿਟ ਵਗੈਰਾ ਲੱਗਦਾ ਅਤੇ ਉਸ ਦੇ ਲਈ ਕੁਝ ਲੇਟ ਫੀਸ ਵੀ ਹੈਗੀ ਹੈਗੀ ਜਦੋਂ ਲੇਟ ਹੋ ਜਾਂਦੀ ਹੈਗੀ ਤਿੰਨ ਮਹੀਨਿਆਂ ਤੋਂ ਬਾਅਦ। ਠੀਕ ਹੈ ਜੀ। ਅਤੇ ਜਿਹੜਾ ਹੈਗਾ ਜੀ ਅੱਗੇ ਸਵਾਲ ਕਿ ਕਿਹੜੇ ਕਿਹੜੇ ਜ਼ਰੂਰੀ ਡਾਕੂਮੈਂਟ ਨੇ ਜਿਹੜੇ ਸਾਨੂੰ ਚਾਹੀਦੇ ਹੁੰਦੇ ਨੇਗੇ।
ਗੁਰਦੁਆਰਾ ਸਾਹਿਬ ਤੋਂ ਜਾਂ ਫਿਰ ਮੰਦਰ ਤੋਂ ਮਿਲਿਆ ਹੋਇਆ ਮੈਰਿਜ ਸਰਟੀਫਿਕੇਟ, ਮੈਰਿਜ ਦੀਆਂ ਫੋਟੋਆਂ ਜਾਂ ਫਿਰ ਵੈਡਿੰਗ ਕਾਰਡ ਜੇ ਕੋਈ ਹੈਗਾ ਤਾਂ ਉਹ ਵੀ।
ਏਜ ਪ੍ਰੂਫ, ਐਡਰੈਸ ਪ੍ਰੂਫ ਅਤੇ ਦੋ ਵਿਟਨੈਸ ਚਾਹੀਦੇ ਹੁੰਦੇ ਨੇ, ਉਹਨਾਂ ਦੇ I D proof ਚਾਹੀਦੇ ਹੁੰਦੇ ਨੇਗੇ ਅਤੇ ਮੈਰਿਜ ਦੇ ਵਿੱਚ ਜਿਹੜੇ ਪ੍ਰੈਜੈਂਟ ਹੁੰਦੇ ਨੇ ਉਹ ਵਿਟਨੈਸ ਚਾਹੀਦੇ ਹੁੰਦੇ ਨੇਗੇ। ਉਹੀ ਸੇਮ ਵਿਟਨੈਸ ਜਦੋਂ ਰਜਿਸਟਰਾਰ ਦੇ ਅੱਗੇ ਜਾਣਾ ਉਸ ਟਾਈਮ 'ਤੇ ਚਾਹੀਦੇ ਹੁੰਦੇ ਨੇਗੇ। ਅਤੇ ਜਿਵੇਂ ਕਿ ਅੱਗੇ ਦੇਖ ਰਹੇ ਹੈਗੇ, ਕੁਝ ਅਸੀਂ ਜਿਹੜੇ ਡਾਕੂਮੈਂਟਸ ਲਿਖੇ ਨੇਗੇ, ਤੁਸੀਂ ਸ਼ਾਇਦ ਸਕਰੀਨ 'ਤੇ ਦੇਖ ਰਹੇ ਹੋਵੋਗੇ। ਅਤੇ ਇੱਕ ਹੋਰ ਜਿਹੜੀ ਆਹ ਫੋਟੋ ਤੁਸੀਂ ਦੇਖ ਰਹੇ ਹੋਗੇ, ਇਹਦੇ ਵਿੱਚ ਸਾਰੇ ਡਾਕੂਮੈਂਟ ਤੁਹਾਡੇ ਸਾਹਮਣੇ ਨੇਗੇ। ਤੁਸੀਂ ਸਿਲੈਕਟ ਕਰ ਸਕਦੇ ਹੋ ਕਿ ਕਿਹੜਾ ਡਾਕੂਮੈਂਟ ਏਜ ਦੇ ਲਈ ਜ਼ਰੂਰੀ ਹੈ ਅਤੇ ਕਿਹੜਾ ਐਡਰੈਸ ਪ੍ਰੂਫ ਦੇ ਵਜੋਂ ਜਾਣਿਆ ਜਾਂਦਾ ਹੈ। ਠੀਕ ਹੈ ਜੀ। ਅਤੇ ਇਹ ਤੁਹਾਡੇ ਅੱਗੇ ਸਾਰੇ ਜਿਹੜੇ ਡਾਕੂਮੈਂਟ ਹੈਗੇ ਨੇ ਉਹ ਤੁਸੀਂ ਆਪਣੇ ਫੋਨ ਦੀ ਸਕਰੀਨ 'ਤੇ ਦੇਖ ਰਹੇ ਹੋਗੇ। ਜਿਹੜਾ ਮੈਰਿਜ ਰਜਿਸਟ੍ਰੇਸ਼ਨ ਦਾ ਫੋਰਮ ਹੈ ਉਹ ਕਿਵੇਂ ਭਰਨਾ ਹੈਗਾ, ਇਹ ਵੀ ਅਸੀਂ ਵੀਡੀਓ ਦੇ ਐਂਡ ਦੇ ਵਿੱਚ ਭਰ ਕੇ ਸਮਝਣ ਦੀ ਕੋਸ਼ਿਸ਼ ਕਰਾਂਗੇ। ਅਤੇ ਅੱਗੇ ਦੋਸਤੋ ਕਿ ਮੈਰਿਜ ਦੇ ਲਈ ਅਸੀਂ ਕਿੱਥੇ ਅਪਲਾਈ ਕਰ ਸਕਦੇ ਹਾਂਗੇ, ਇਸ ਦੇ ਲਈ ਅਸੀਂ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੀ ਜਿਹੜੀ ਵੈਬਸਾਈਟ ਹੈ ਉੱਥੇ ਜਾ ਕੇ ਅਪਲਾਈ ਕਰ ਸਕਦੇ ਹਾਂਗੇ। ਮੈਰਿਜ ਦੇ ਨਾਲ ਸੰਬੰਧਿਤ ਜਿਹੜਾ ਕਾਲਮ ਹੁੰਦਾ ਉੱਥੇ ਜਾ ਕੇ ਜਿਹੜੀ ਡਿਟੇਲਸ ਹੁੰਦੀਆਂ ਨੇ ਉਹ ਭਰਨੀਆਂ ਹੁੰਦੀਆਂ ਨੇ, ਨਾਮ, ਐਡਰੈਸ, ਪਤਾ, ਡੇਟ ਆਫ ਬਰਥ, ਬਾਕੀ ਜਿਹੜੇ ਸਾਰੇ ਡਾਕੂਮੈਂਟ ਹੁੰਦੇ ਨੇ ਉਹ ਅਪਲੋਡ ਕਰਨੇ ਹੁੰਦੇ ਨੇ। ਉਸ ਤੋਂ ਬਾਅਦ ਫਿਰ ਆਪਾਂ ਨੂੰ ਅਪੁਆਇੰਟਮੈਂਟ ਮਿਲ ਜਾਂਦੀ ਹੈ। ਜਿਹੜੇ ਦਿਨ ਦੀ ਅਸੀਂ ਅਪੁਆਇੰਟਮੈਂਟ ਲੈਣੀ ਹੁੰਦੀ ਹੈ ਉਹ ਦਿਨ ਸਿਲੈਕਟ ਕਰਕੇ, ਟਾਈਮ ਸਿਲੈਕਟ ਕਰਕੇ ਅਸੀਂ ਉਸੇ ਟਾਈਮ 'ਤੇ ਫਿਰ ਪਹੁੰਚਣਾ ਹੁੰਦਾ, ਲੇਟ ਨਹੀਂ ਹੋਣਾ ਹੁੰਦਾ। ਜੇ ਤੁਸੀਂ ਲੇਟ ਹੋਵੋਗੇ ਤਾਂ ਫਿਰ ਤੁਹਾਨੂੰ ਦਿੱਕਤਾਂ ਦਾ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਅਤੇ ਨਾਲ ਇਹ ਵੀ ਧਿਆਨ ਰੱਖਿਓ ਕਿ ਉਸ ਟਾਈਮ 'ਤੇ ਜਿਹੜੇ ਵਿਟਨੈਸ ਤੁਸੀਂ ਭਰੇ ਹੁੰਦੇ ਨੇ ਔਨਲਾਈਨ, ਜਦੋਂ ਤੁਸੀਂ ਅਪਲਾਈ ਕਰਦੇ ਹੋਗੇ ਅਪੁਆਇੰਟਮੈਂਟ ਲੈਣ ਦੇ ਲਈ, ਉਹੀ ਵਿਟਨੈਸ ਸੇਮ ਉਸ ਟਾਈਮ 'ਤੇ ਪ੍ਰੈਜੈਂਟ ਹੋਣੇ ਚਾਹੀਦੇ ਨੇ। ਅਤੇ ਅੱਗੇ ਅਸੀਂ ਦੇਖ ਰਹੇ ਹਾਂਗੇ ਕਿ ਫੀਸ ਕਿੰਨੀ ਲੱਗਦੀ ਹੈ, ਇਹ ਵੀ ਥੋੜ੍ਹਾ ਜਿਹਾ ਅੱਗੇ ਜਾ ਕੇ ਆਪਾਂ ਗੱਲ ਕਰਦੇ ਹਾਂ। ਪਹਿਲਾਂ ਕੁਝ ਕੁ ਹੋਰ ਜ਼ਰੂਰੀ ਗੱਲਾਂ ਨੇ ਜਿਹੜੀਆਂ, ਉਹੀ ਸੇਮ ਵਿਟਨੈਸ ਹੋਣ, ਉਹਨਾਂ ਦੇ I D proof ਉਹਨਾਂ ਕੋਲੇ ਹੋਣ ਓਰੀਜਨਲ, ਅਤੇ ਲੜਕੇ ਦੇ ਅਤੇ ਲੜਕੀ ਦੇ, ਮਤਲਬ ਜਿਹੜੇ ਵਿਆਹ ਵਾਲੇ ਮੁੰਡਾ ਕੁੜੀ ਹੁੰਦੇ ਨੇ, ਉਹਨਾਂ ਦੇ ਓਰੀਜਨਲ ਡਾਕੂਮੈਂਟਸ ਜਿਹੜੇ ਤੁਸੀਂ ਅਪੁਆਇੰਟਮੈਂਟ ਲੈਣ ਵੇਲੇ ਅਪਲੋਡ ਕੀਤੇ ਹੁੰਦੇ ਨੇ, ਉਹ ਜ਼ਰੂਰੀ ਹੁੰਦੇ ਨੇਗੇ। ਅਤੇ ਅੱਗੇ ਹੋਰ ਜਾਣਕਾਰੀ ਸਾਡੇ ਸਾਹਮਣੇ ਹੈਗੀ ਹੈ ਜੀ। ਅਤੇ ਜਦੋਂ ਇਹ ਸਾਰਾ ਪ੍ਰੋਸੈਸ ਹੈ ਜਿਹੜਾ ਕੰਪਲੀਟ ਹੋ ਜਾਂਦਾ ਹੈ, ਮੈਰਿਜ ਰਜਿਸਟਰਾਰ ਹੈ ਜਿਹੜਾ ਉਹ ਡਾਕੂਮੈਂਟ ਦੇਖ ਲੈਂਦਾ, ਚੈੱਕ ਕਰ ਲੈਂਦਾ, ਵਿਟਨੈਸ ਦੇ I D proof ਦੇਖ ਲੈਂਦਾ, ਜੇ ਕੋਈ ਉਸਦੇ ਮਨ ਦੇ ਵਿੱਚ ਸਵਾਲ ਹੁੰਦਾ ਉਹ ਪੁੱਛ ਲੈਂਦਾ। ਜੇ ਰਜਿਸਟਰਾਰ ਦੀ ਤਸੱਲੀ ਹੋ ਜਾਂਦੀ ਹੈ ਤਾਂ ਉਹ ਫਾਈਲ ਨੂੰ ਓਕੇ ਕਰ ਦਿੰਦਾ ਹੈਗਾ। ਉਸ ਤੋਂ ਬਾਅਦ ਫਿਰ ਮੈਰਿਜ ਸਰਟੀਫਿਕੇਟ ਹੈ ਜਿਹੜਾ ਉਹ ਬਣ ਕੇ ਤਿਆਰ ਹੋ ਕੇ ਮਿਲ ਜਾਂਦਾ ਹੈਗਾ। ਅਤੇ ਉਹ ਲਗਭਗ ਜੇ ਅਸੀਂ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਸੇਮ ਡੇ ਹੀ ਸਰਟੀਫਿਕੇਟ ਮਿਲ ਜਾਂਦਾ ਹੈਗਾ। ਜਦੋਂ ਫੋਟੋ ਹੁੰਦੀ ਹੈਗੀ ਚਾਰਾਂ ਦੀ ਵਿਦ ਵਿਟਨੈਸ, ਮੁੰਡੇ ਦੀ, ਕੁੜੀ ਦੀ ਅਤੇ ਜਿਹੜੇ ਗਵਾਹ ਹੁੰਦੇ ਨੇ ਉਹਨਾਂ ਦੀ, ਉਸੇ ਟਾਈਮ 'ਤੇ ਕਾਊਂਟਰ 'ਤੇ ਸਰਟੀਫਿਕੇਟ ਮਿਲ ਜਾਂਦਾ ਹੈ, ਜੇ ਮੈਰਿਜ ਰਜਿਸਟਰਾਰ ਨੂੰ ਕੋਈ ਇਤਰਾਜ਼ ਨਾ ਹੋਵੇ ਤਾਂ। ਜੇ ਉਸ ਨੂੰ ਕੋਈ ਇਤਰਾਜ਼ ਹੁੰਦਾ ਤਾਂ ਫਾਈਲ 'ਤੇ ਓਬਜੈਕਸ਼ਨ ਵੀ ਲੱਗ ਸਕਦਾ ਹੈ। ਜੇ ਮੈਰਿਜ ਰਜਿਸਟਰਾਰ ਨੂੰ ਇਹ ਲੱਗਦਾ ਹੈ ਕਿ ਵੈਰੀਫਿਕੇਸ਼ਨ ਕਰਾਉਣੀ ਜ਼ਰੂਰੀ ਹੈ, ਕੁਝ ਤੱਥ ਉਹਨੂੰ ਸਹੀ ਨਹੀਂ ਲੱਗਦੇ, ਵੈਰੀਫਾਈ ਕਰਨਾ ਜ਼ਰੂਰੀ ਹੈ, ਕੁਝ ਉਹਨੂੰ ਝੂਠ ਲੱਗਦਾ ਹੈ, ਕਿਤੇ ਕੋਈ ਕਮੀ ਕਮਜ਼ੋਰੀ ਗਲਤੀ ਲੱਗਦੀ ਹੈ, ਤਾਂ ਉਹ ਵੈਰੀਫਿਕੇਸ਼ਨ ਵੀ ਮਾਰਕ ਕਰ ਸਕਦਾ। ਫਿਰ ਉਹ ਜਿਹੜਾ ਉਸ ਜ਼ਿਲ੍ਹੇ ਦਾ, ਜਿੱਥੋਂ ਦੇ ਮੁੰਡਾ ਕੁੜੀ ਹੁੰਦੇ ਨੇ, ਉੱਥੋਂ ਦਾ ਜਿਹੜਾ ਐਸ ਐਸ ਪੀ ਹੁੰਦਾ, ਉਸ ਨੂੰ ਵੈਰੀਫਿਕੇਸ਼ਨ ਮਾਰਕ ਹੋ ਜਾਂਦੀ ਹੈ ਜਾਂ ਫਿਰ ਥਾਣੇ ਨੂੰ ਵੀ ਹੋ ਸਕਦੀ ਹੈ। ਫਿਰ ਉਹ ਪੁਲਿਸ ਹੈ ਜਿਹੜੀ, ਜਿਹੜੇ ਫੈਕਟ ਹੁੰਦੇ ਨੇ, ਸੱਚ ਝੂਠ ਕੀ ਹੈ, ਉਹ ਵੈਰੀਫਾਈ ਕਰਕੇ ਰਿਪੋਰਟ ਅੱਗੇ ਭੇਜ ਦਿੰਦੀ ਹੈ। ਹਾਲਾਂਕਿ ਜੇ ਵੈਰੀਫਿਕੇਸ਼ਨ ਮਾਰਕ ਹੋ ਜੇ ਤਾਂ ਲੰਮਾ ਟਾਈਮ ਲੱਗ ਜਾਂਦਾ ਹੈ ਮੈਰਿਜ ਰਜਿਸਟ੍ਰੇਸ਼ਨ ਦਾ ਸਰਟੀਫਿਕੇਟ ਮਿਲਣ ਦੇ ਵਿੱਚ, ਜਾਂ ਫਿਰ ਕੋਈ ਓਬਜੈਕਸ਼ਨ ਵੀ ਲੱਗ ਸਕਦਾ ਹੈਗਾ। ਅਤੇ ਜੇ ਵੈਰੀਫਿਕੇਸ਼ਨ ਓਕੇ ਹੋਵੇ ਤਾਂ ਫਿਰ ਉਸ ਤੋਂ ਬਾਅਦ ਮੈਰਿਜ ਦਾ ਜਿਹੜਾ ਸਰਟੀਫਿਕੇਟ ਹੈ ਉਹ ਮਿਲ ਜਾਂਦਾ ਹੈਗਾ।
ਅਤੇ ਦੋਸਤੋ, ਇੱਕ ਗੱਲ ਹੋਰ ਧਿਆਨ ਦੇ ਵਿੱਚ ਰੱਖਿਓ ਕਿ ਚੰਡੀਗੜ੍ਹ ਦੇ ਵਿੱਚ ਮੈਰਿਜ ਰਜਿਸਟਰਡ ਕਰਵਾਉਣ ਦੇ ਲਈ ਤੁਹਾਡੀ ਮੈਰਿਜ ਚੰਡੀਗੜ੍ਹ ਦੇ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਮੰਦਰ ਦੇ ਵਿੱਚ ਹੋਣੀ ਚਾਹੀਦੀ ਹੈ, ਜਾਂ ਫਿਰ ਤੁਹਾਡੇ ਦੋਵਾਂ ਦੇ ਵਿੱਚੋਂ ਕਿਸੇ ਦਾ ਐਡਰੈਸ ਚੰਡੀਗੜ੍ਹ ਦਾ ਹੋਣਾ ਚਾਹੀਦਾ।
ਅਤੇ ਕੁਝ ਸਾਵਧਾਨੀਆਂ ਨੇ ਜਿਹੜੀਆਂ ਸਾਡੇ ਲਈ ਜਾਣਨੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ, ਜਿਵੇਂ ਕਿ ਨਕਲੀ ਦਸਤਾਵੇਜ਼। ਕਈ ਵਾਰੀ ਕਈ ਲੋਕ ਆਧਾਰ ਕਾਰਡ ਐਡਿਟ ਕਰ ਲੈਂਦੇ ਨੇ, ਡੇਟ ਆਫ ਬਰਥ ਨਾਲ ਛੇੜਛਾੜ ਕਰ ਲੈਂਦੇ ਨੇ, ਐਡਰੈਸ ਦੇ ਨਾਲ ਛੇੜਛਾੜ ਕਰ ਲੈਂਦੇ ਨੇ, ਜਾਂ ਕੋਈ ਹੋਰ ਡਾਕੂਮੈਂਟ ਹੁੰਦਾ ਉਹਦੇ ਨਾਲ ਛੇੜਛਾੜ ਕਰ ਲੈਂਦੇ ਨੇ। ਤਾਂ ਫਿਰ ਜਿਹੜੀ ਜੇ ਤੁਸੀਂ ਇਸ ਤਰ੍ਹਾਂ ਕਰਦੇ ਹੋ, ਜੇ ਤੁਸੀਂ ਇਸ ਤਰ੍ਹਾਂ ਦਾ ਡਾਕੂਮੈਂਟ ਲਗਾ ਕੇ ਮੈਰਿਜ ਰਜਿਸਟਰਡ ਕਰਾਉਣ ਦੀ ਕੋਸ਼ਿਸ਼ ਕਰਦੇ ਹੋ, ਤਾਂ ਤੁਹਾਡੀ ਮੈਰਿਜ ਰਜਿਸਟ੍ਰੇਸ਼ਨ ਤਾਂ ਰੱਦ ਹੋਊਗੀ ਹੋਊਗੀ, ਤੁਹਾਡੇ 'ਤੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈਗੀ ਅਤੇ ਅੱਗੇ ਵਿਦੇਸ਼ ਜਾਣ ਦੇ ਵਿੱਚ ਤੁਹਾਨੂੰ ਦਿੱਕਤ ਆ ਸਕਦੀ ਹੈਗੀ, ਠੀਕ ਹੈ ਜੀ। ਜੇ ਇਸ ਤਰ੍ਹਾਂ ਤੁਸੀਂ ਰਜਿਸਟ੍ਰੇਸ਼ਨ ਕਰਵਾ ਵੀ ਲੈਂਦੇ ਹੋਗੇ, ਜੇ ਕੋਈ ਤੁਸੀਂ ਗਲਤ ਜਾਣਕਾਰੀ ਦੇ ਕੇ, ਕੋਈ ਗਲਤ ਦਸਤਾਵੇਜ਼ ਦੇ ਕੇ ਇਸ ਤਰ੍ਹਾਂ ਕਰਵਾਉਂਦੇ ਹੋਗੇ, ਤਾਂ ਫਿਰ ਤੁਹਾਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਅਤੇ ਸਜ਼ਾ ਵੀ ਹੋ ਸਕਦੀ ਹੈਗੀ, ਇਹ ਵੀ ਧਿਆਨ ਰੱਖਿਓ, ਠੀਕ ਹੈ ਜੀ। ਪਰਚਾ ਦਰਜ ਹੋ ਸਕਦਾ ਹੈਗਾ। ਸਾਰੇ ਕਾਗਜ਼ ਨੇ ਜਿਹੜੇ ਉਹ ਸਹੀ ਹੋਣੇ ਚਾਹੀਦੇ ਨੇ ਅਤੇ ਸਹੀ ਜਾਣਕਾਰੀ ਭਰਨੀ ਹੈ, ਠੀਕ ਹੈ ਜੀ। ਅਤੇ ਕਿਸੇ ਵੀ ਤਰ੍ਹਾਂ ਦਾ ਕੋਈ ਗਲਤ ਜਿਹੜਾ ਡਾਕੂਮੈਂਟ ਹੈ ਉਹ ਅਪਲੋਡ ਨਹੀਂ ਕਰਨਾ ਅਤੇ ਨਾ ਹੀ ਕਿਤੇ ਲਿਖਣਾ ਹੈਗਾ ਐਫੀਡੈਵਿਟ ਦੇ ਵਿੱਚ। ਇੱਕੋ ਜਿਹੇ ਨਾਂ ਅਤੇ ਪਤਾ ਹੈ ਜਿਹੜਾ ਉਹ ਮੈਚਿੰਗ ਤੁਸੀਂ ਕਰਨੀ ਹੈਗੀ ਫੋਰਮ ਦੇ ਨਾਲ, ਡਾਕੂਮੈਂਟਸ ਦੇ ਨਾਲ, ਕਿ ਨਾਮ ਦੇ ਸਪੈਲਿੰਗ ਠੀਕ ਹੋਣ, father name, mother name, address, ਹੋਰ ਡਿਟੇਲਜ਼ ਨੇ ਜਿਹੜੀਆਂ ਉਹ ਪੂਰੀਆਂ ਚੈੱਕ ਕਰਕੇ ਫਾਰਮ ਭਰ ਕੇ ਫਿਰ ਹੀ ਤੁਸੀਂ ਓਕੇ ਓਕੇ ਕਰੋ, ਸਬਮਿਟ ਕਰੋ। ਅਤੇ ਸਭ ਤੋਂ ਵੱਡੀ ਗੱਲ, ਜ਼ਰੂਰੀ ਗੱਲ ਕਿ ਮੈਰਿਜ ਰਜਿਸਟਰਡ ਕਰਵਾ ਕੌਣ ਸਕਦਾ ਹੈਗਾ? ਜਿਹੜੀ ਕੁੜੀ ਦੀ ਉਮਰ ਅਠਾਰਾਂ ਸਾਲ ਹੈ ਘੱਟ ਤੋਂ ਘੱਟ ਜਾਂ ਇਸ ਤੋਂ ਉੱਪਰ ਹੈ ਅਤੇ ਮੁੰਡੇ ਦੀ ਉਮਰ ਘੱਟੋ ਘੱਟ ਇੱਕੀ ਸਾਲ ਜਾਂ ਇਸ ਤੋਂ ਉੱਪਰ ਹੈ, ਉਹ ਹੀ ਮੈਰਿਜ ਕਰਵਾ ਸਕਦੇ ਨੇ, ਮੈਰਿਜ ਰਜਿਸਟਰਡ ਕਰਵਾ ਸਕਦੇ ਨੇਗੇ, ਠੀਕ ਹੈ ਜੀ। ਜੇ ਅੰਡਰ ਏਜ ਨੇ ਤਾਂ ਮੈਰਿਜ ਵੀ ਨਹੀਂ ਹੋ ਸਕਦੀ, ਫਿਰ ਰਜਿਸਟ੍ਰੇਸ਼ਨ ਤਾਂ ਕਿੱਥੋਂ ਹੋਣੀ ਹੈ? ਅਤੇ ਜਿਹੜੀ ਇੱਕ ਹੋਰ ਜ਼ਰੂਰੀ ਗੱਲ ਅਸੀਂ ਕੀਤੀ ਸੀ ਕਿ ਸੇਮ ਵਿਟਨੈਸ ਨੇ ਜਿਹੜੇ ਉਹ ਉਸ ਟਾਈਮ 'ਤੇ ਹਾਜ਼ਰ ਹੋਣੇ ਚਾਹੀਦੇ ਨੇ ਜਿਹੜੇ ਮੈਰਿਜ ਦੇ ਵਿੱਚ ਪ੍ਰੈਜੈਂਟ ਹੁੰਦੇ ਨੇ। ਜਦੋਂ ਤੁਸੀਂ ਮੈਰਿਜ ਰਜਿਸਟ੍ਰੇਸ਼ਨ ਦੇ ਲਈ ਅਪਲਾਈ ਕੀਤਾ ਸੀ, ਫਾਰਮ ਭਰਿਆ ਸੀ, ਅਪੁਆਇੰਟਮੈਂਟ ਲਈ ਸੀ, ਉਸ ਟਾਈਮ 'ਤੇ ਜਿਨ੍ਹਾਂ ਦੇ ਨਾਮ ਭਰੇ ਸੀ, ਡਾਕੂਮੈਂਟ ਅਪਲੋਡ ਕਰੇ ਸੀ, ਉਹੀ ਸੇਮ ਵਿਟਨੈਸ ਜਦੋਂ ਤੁਸੀਂ ਰਜਿਸਟਰਾਰ ਦੇ ਸਾਹਮਣੇ ਜਾਂਦੇ ਹੋ ਉਹ ਪ੍ਰੈਜੈਂਟ ਹੋਣੇ ਚਾਹੀਦੇ ਨੇ ਅਤੇ ਉਹਨਾਂ ਦੇ ਓਰੀਜਨਲ ਡਾਕੂਮੈਂਟ ਨੇ ਜਿਹੜੇ ਉਹ ਹੋਣੇ ਚਾਹੀਦੇ ਨੇ। ਮੁੰਡੇ ਦੇ ਅਤੇ ਕੁੜੀ ਦੇ ਓਰੀਜਨਲ ਡਾਕੂਮੈਂਟ ਵੀ ਹੋਣੇ ਚਾਹੀਦੇ ਨੇ, ਠੀਕ ਹੈ ਜੀ। ਅਤੇ ਏ ਟੀ ਐਮ ਕਾਰਡ, ਜਦੋਂ ਕਾਊਂਟਰ 'ਤੇ ਜਾਉਂਗੇ, ਫੋਟੋ ਹੋਊਗੀ ਤਾਂ ਏ ਟੀ ਐਮ ਕਾਰਡ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਉੱਥੇ ਥੋੜ੍ਹੀ ਜਿਹੀ ਫੀਸ ਹੁੰਦੀ ਹੈ ਵੈਸੇ ਤਾਂ, ਪਰ ਉਹ ਏ ਟੀ ਐਮ ਕਾਰਡ ਦੇ ਨਾਲ ਪੇ ਕਰਨੀ ਹੁੰਦੀ ਹੈ। ਬਾਕੀ ਗੂਗਲ ਪੇ, ਪੇਟੀਐਮ, ਫੋਨਪੇ ਵਗੈਰਾ ਹੋ ਜਾਂਦੀ ਹੈ, ਠੀਕ ਹੈ ਜੀ। ਅਤੇ ਸਭ ਤੋਂ ਜ਼ਰੂਰੀ ਗੱਲ ਕਿ ਬਿਨਾਂ ਕਿਸੇ ਕਾਰਨ ਤੋਂ ਮੈਰਿਜ ਕਰਵਾਉਣ ਦੀ ਅਤੇ ਮੈਰਿਜ ਰਜਿਸਟ੍ਰੇਸ਼ਨ ਕਰਵਾਉਣ ਦੀ ਜਲਦਬਾਜ਼ੀ ਨਾ ਕਰੋ। ਜੇ ਜ਼ਰੂਰੀ ਹੈ ਤਾਂ ਹੀ ਮੈਰਿਜ ਕਰਵਾਓ, ਮੈਰਿਜ ਰਜਿਸਟਰਡ ਕਰਵਾਓ। ਕਈ ਵਾਰੀ ਅਸੀਂ ਦੇਖਦੇ ਹਾਂ ਕਿ ਕਈ ਮੁੰਡੇ ਕੁੜੀਆਂ ਜਲਦੀ ਦੇ ਵਿੱਚ ਮੈਰਿਜ ਕਰਵਾ ਲੈਂਦੇ ਨੇ, ਫਿਰ ਬਾਅਦ ਦੇ ਵਿੱਚ ਤਲਾਕ ਵਾਲੇ ਪਾਸੇ ਨੂੰ ਭੱਜਦੇ ਨੇ, ਠੀਕ ਹੈ ਜੀ। ਕਈ ਵਾਰੀ ਇਸ ਤਰ੍ਹਾਂ ਦੀ ਗਲਤੀ ਹੋ ਜਾਂਦੀ ਹੈ। ਪੂਰਾ ਸੋਚ ਵਿਚਾਰ ਕਰਕੇ ਜੇ ਜ਼ਰੂਰੀ ਹੈ ਤਾਂ ਹੀ ਮੈਰਿਜ ਕਰਵਾਓ ਅਤੇ ਰਜਿਸਟ੍ਰੇਸ਼ਨ ਕਰਵਾਓ। ਅਤੇ ਇੱਕ ਇਸ ਸਵਾਲ, ਤੁਹਾਡੇ ਸਵਾਲ ਦਾ ਜਵਾਬ ਸ਼ਾਇਦ ਤੁਸੀਂ ਸੋਚ ਰਹੇ ਹੋਵੋਗੇ ਕਿ ਫੀਸ ਕਿੰਨੀ ਲੱਗਦੀ ਹੈਗੀ ਮੈਰਿਜ ਰਜਿਸਟਰਡ ਕਰਵਾਉਣ ਦੇ ਲਈ। ਬਹੁਤੇ ਦੋਸਤਾਂ ਦੇ ਮਨ ਦੇ ਵਿੱਚ ਇਹ ਸਵਾਲ ਜ਼ਰੂਰ ਹੁੰਦਾ ਹੈਗਾ। ਦੋਸਤੋ, ਪਹਿਲੀ ਗੱਲ ਤਾਂ ਮੈਂ ਇਹ ਕਹਿਣੀ ਚਾਹਾਂਗਾ ਕਿ ਡਿਪੈਂਡ ਕਰਦਾ ਕੇਸ ਦੇ ਤੱਥਾਂ 'ਤੇ, ਠੀਕ ਹੈ ਜੀ। ਜੇ ਡਾਕੂਮੈਂਟ ਪੂਰੇ ਨੇ, ਵਿਟਨੈਸ ਪੂਰੇ ਨੇ, ਕੁੜੀ ਦੀ ਫੈਮਿਲੀ ਦੇ ਵਿੱਚੋਂ ਵਿਟਨੈਸ ਨੇ, ਪੇਰੈਂਟਸ ਨੂੰ ਕੋਈ ਇਤਰਾਜ਼ ਨਹੀਂ, ਅਰੇਂਜ ਮੈਰਿਜ ਹੋਈ ਹੈ, ਮੁੰਡੇ ਦੀ ਫੈਮਿਲੀ ਨੂੰ ਕੋਈ ਇਤਰਾਜ਼ ਨਹੀਂ, ਸਾਰਾ ਕੁਝ ਪੂਰਾ ਹੈ, ਡਾਕੂਮੈਂਟ ਵੀ ਪੂਰੇ ਨੇ, ਗਵਾਹ ਵੀ ਪੂਰੇ ਨੇ, ਕੁੜੀ ਦੀ ਮੁੰਡੇ ਦੀ ਫੈਮਿਲੀ ਸਹਿਮਤ ਹੈ, ਸਾਰਾ ਕੁਝ ਓਕੇ ਹੈ, ਤਾਂ ਬਹੁਤ ਹੀ ਘੱਟ ਖਰਚਾ ਆਉਂਦਾ, ਨਾ ਮਾਤਰ ਖਰਚਾ ਆਉਂਦਾ। ਮੰਨ ਕੇ ਚੱਲੋ ਕਿ ਪੰਜ ਤੋਂ ਸੱਤ ਹਜ਼ਾਰ ਰੁਪਏ ਦੇ ਵਿੱਚ ਸਰ ਜੂਗਾ ਤੁਹਾਡਾ ਸਾਰਾ ਖਰਚਾ। ਪਰ ਜੇ ਕੁੜੀ ਦੀ ਫੈਮਿਲੀ ਸਹਿਮਤ ਨਹੀਂ ਹੈਗੀ, ਠੀਕ ਹੈ ਜੀ, ਅਤੇ ਮੁੰਡੇ ਦੀ ਫੈਮਿਲੀ ਸਹਿਮਤ ਨਹੀਂ ਹੈਗੀ, ਅਤੇ ਤੁਹਾਡੇ ਜਿਹੜੇ ਐਡਰੈਸ ਪ੍ਰੂਫ ਨੇ ਉਹ ਆਊਟ ਆਫ ਚੰਡੀਗੜ੍ਹ ਦੇ ਹੈਗੇ ਨੇ, ਚੰਡੀਗੜ੍ਹ ਤੋਂ ਬਾਹਰ ਕਿਤੇ ਹੋਰ ਦੇ ਹੈਗੇ ਨੇ, ਪੰਜਾਬ ਹਰਿਆਣੇ ਦੇ ਜਾਂ ਕਿਤੇ ਹੋਰ ਦੇ, ਕਿਸੇ ਹੋਰ ਡਿਸਟ੍ਰਿਕਟ ਦੇ, ਤਾਂ ਕਈ ਕੇਸਾਂ ਦੇ ਵਿੱਚ ਜਿਵੇਂ ਰਜਿਸਟਰਾਰ ਸਾਹਿਬ ਵੈਰੀਫਿਕੇਸ਼ਨ ਮਾਰਕ ਕਰ ਦਿੰਦੇ ਨੇ। ਕਈ ਵਾਰੀ ਮੁੰਡਾ ਕੁੜੀ ਵੈਰੀਫਿਕੇਸ਼ਨ ਮਾਰਕ ਨਹੀਂ ਕਰਵਾਉਣਾ ਚਾਹੁੰਦੇ ਹੁੰਦੇ। ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ, ਜਲਦਬਾਜ਼ੀ ਨਹੀਂ ਹੈਗੀ ਕਿ ਜਦੋਂ ਮਰਜ਼ੀ ਮੈਰਿਜ ਸਰਟੀਫਿਕੇਟ ਮਿਲ ਜੇ, ਤਾਂ ਘੱਟ ਫੀਸ ਲੱਗਦੀ ਹੈ, ਘੱਟ ਖਰਚਾ ਆਉਂਦਾ ਹੈ। ਵੈਰੀਫਿਕੇਸ਼ਨ ਮਾਰਕ ਹੋ ਜੇ, ਤੁਹਾਨੂੰ ਕੋਈ ਦਿੱਕਤ ਨਹੀਂ, ਤਾਂ ਵੀ ਘੱਟ ਖਰਚਾ ਆਊਗਾ। ਪਰ ਜੇ ਤੁਹਾਨੂੰ ਜਲਦੀ ਸਰਟੀਫਿਕੇਟ ਚਾਹੀਦਾ, ਸੇਮ ਡੇ ਸਰਟੀਫਿਕੇਟ ਚਾਹੀਦਾ ਅਤੇ ਵੈਰੀਫਿਕੇਸ਼ਨ ਨਹੀਂ ਕਰਵਾਉਣੀ, ਠੀਕ ਹੈ ਜੀ, ਕਿਤੇ ਹੋਰ ਕੋਈ ਕਮੀ ਕਮਜ਼ੋਰੀ ਹੈਗੀ ਹੈ, ਤਾਂ ਖਰਚਾ ਜ਼ਿਆਦਾ ਆ ਜਾਂਦਾ। ਤਾਂ ਫਿਰ ਤੁਹਾਨੂੰ ਇੱਕ ਵਕੀਲ ਦੀ ਵੀ ਜ਼ਰੂਰਤ ਹੁੰਦੀ ਹੈ, ਕਿਉਂਕਿ ਵਕੀਲ ਨੂੰ ਪਤਾ ਹੁੰਦਾ, ਦਾਅ ਪੇਚ ਆਉਂਦੇ ਹੁੰਦੇ ਨੇ ਕਿ ਕਿਵੇਂ ਕੀ ਕਰਨਾ, ਕਿਵੇਂ ਜਲਦੀ ਰਜਿਸਟਰਡ ਕਰਵਾਉਣੀ ਹੈ, ਕਿਵੇਂ ਕੋਈ ਸੁਪਰੀਮ ਕੋਰਟ ਦੀ, ਹਾਈ ਕੋਰਟ ਦੀ ਜੱਜਮੈਂਟ ਲੈ ਕੇ ਆਉਣੀ ਹੈ, ਕੀ ਕਰਨਾ। ਤਾਂ ਫਿਰ ਤੁਸੀਂ ਜੇ ਇਸ ਤਰ੍ਹਾਂ ਦਾ ਕੇਸ ਹੈਗਾ ਤਾਂ ਫਿਰ ਵਕੀਲ ਦੀ ਹੈਲਪ ਜ਼ਰੂਰ ਲਓ, ਤਾਂ ਫਿਰ ਤੁਹਾਡਾ ਕੰਮ ਆਸਾਨੀ ਦੇ ਨਾਲ ਹੋ ਸਕਦਾ, ਜਲਦੀ ਹੋ ਸਕਦਾ। ਠੀਕ ਹੈ ਜੀ। ਜੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ ਤਾਂ ਤੁਸੀਂ ਖੁਦ ਵੀ ਮੈਰਿਜ ਰਜਿਸਟਰਡ ਕਰਵਾ ਸਕਦੇ ਹੋਗੇ। ਅਤੇ ਜੇ ਹੁਣ ਅਸੀਂ ਖਰਚੇ ਦੀ ਗੱਲ ਕਰ ਰਹੇ ਸੀਗੇ, ਜੇ ਤੁਸੀਂ ਵਕੀਲ ਦੀ ਹੈਲਪ ਲਓਗੇ ਤਾਂ ਹਰ ਇੱਕ ਵਕੀਲ ਦਾ ਆਪੋ ਆਪਣਾ ਹਿਸਾਬ ਕਿਤਾਬ ਹੈ ਫੀਸ ਲੈਣ ਦਾ, ਕਿਸੇ ਦੀ ਘੱਟ ਹੈ, ਕਿਸੇ ਦੀ ਵੱਧ ਹੈ। ਅਤੇ ਜੇ ਅਸੀਂ ਐਵਰੇਜ ਦੀ ਵੀ ਗੱਲ ਕਰੀਏ ਤਾਂ ਪੱਚੀ, ਤੀਹ, ਪੈਂਤੀ ਹਜ਼ਾਰ ਤੱਕ ਵੀ ਆਮ ਜਿਹੇ ਕੇਸਾਂ 'ਚ ਅਸੀਂ ਦੇਖਦੇ ਹਾਂ ਕਿ ਇੰਨਾ ਖਰਚਾ ਆ ਹੀ ਜਾਂਦਾ ਹੈਗਾ, ਇਸ ਤੋਂ ਵੱਧ ਵੀ ਹੋ ਸਕਦਾ। ਅਤੇ ਇਹ ਤਾਂ ਦੋਸਤੋ ਹੈਗੀ ਸੀ ਫੀਸ ਦੇ ਬਾਰੇ 'ਚ ਗੱਲ। ਅਤੇ ਆਪਾਂ ਦੇਖ ਰਹੇ ਹਾਂ ਕਿ ਕਿਤੇ ਕੋਈ ਹੋਰ ਜਾਣਕਾਰੀ, ਮਹੱਤਵਪੂਰਨ ਜਾਣਕਾਰੀ ਰਹਿ ਨਾ ਗਈ ਹੋਵੇ। ਫਾਰਮ ਹਜੇ ਥੋੜ੍ਹਾ ਜਿਹਾ ਹੋਰ ਰੁਕ ਕੇ ਆਪਾਂ ਸਿੱਖਦੇ ਆਂਗੇ ਕਿ ਕਿਵੇਂ ਭਰਨਾ ਹੈਗਾ, ਠੀਕ ਹੈ ਜੀ। ਔਨਲਾਈਨ ਫਾਰਮ ਹੈ ਜਿਹੜਾ ਡਾਊਨਲੋਡ ਹੋ ਜਾਊਗਾ ਅਤੇ ਅਪੁਆਇੰਟਮੈਂਟ ਮਿਲ ਜੂਗੀ, ਉਸੇ ਟਾਈਮ 'ਤੇ ਫਿਰ ਪਹੁੰਚਣਾ ਜਿਹੜੇ ਦਿਨ ਦੀ, ਜਿਹੜੇ ਟਾਈਮ ਦੀ ਅਪੁਆਇੰਟਮੈਂਟ ਮਿਲੂਗੀ। ਅਤੇ ਬਾਕੀ ਮੈਨੂੰ ਲੱਗਦਾ ਦੋਸਤੋ ਆਪਾਂ ਨੇ ਕਵਰ ਕਰ ਲਿਆ, ਅਤੇ ਫਿਰ ਵੀ ਜੇ ਕੋਈ ਸਵਾਲ ਹੈਗਾ ਤਾਂ ਕਮੈਂਟ ਕਰਕੇ ਦੱਸ ਦਿਓ। ਮੈਰਿਜ ਰਜਿਸਟ੍ਰੇਸ਼ਨ ਫੋਰਮ ਜਿਹਨੂੰ ਅਸੀਂ ਕਹਿ ਦਿੰਦੇ ਆਂਗੇ, ਠੀਕ ਹੈ ਜੀ, ਸਰਟੀਫਿਕੇਟ ਲੈਣ ਦੇ ਲਈ ਇੱਥੇ complete address of marriage, marriage ਕਿੱਥੇ ਹੋਈ ਹੈਗੀ, ਇਸ ਖਾਨੇ 'ਚ ਭਰਨਾ ਤੁਸੀਂ, ਠੀਕ ਹੈ ਜੀ। ਜ਼ੂਮ ਹੋ ਗਿਆ, ਸੌਰੀ। ਅਤੇ ਉਸ ਤੋਂ ਬਾਅਦ ਡੇਟ ਆਫ ਮੈਰਿਜ ਇੱਥੇ ਭਰਨੀ ਹੈ ਅਤੇ ਇੱਥੇ ਇੱਕ ਪਾਸਪੋਰਟ ਸਾਈਜ਼ ਫੋਟੋ ਲੱਗਣੀ ਹੈਗੀ। ਫਿਰ ਇਹ ਬਰਾਈਡਸ ਡਿਟੇਲਸ, ਕੁੜੀ ਦੀ ਡਿਟੇਲ ਹੁੰਦੀ ਹੈ ਜਿਹੜੀ, ਅਤੇ ਇੱਥੇ ਗਰੂਮਜ਼ ਡਿਟੇਲਸ, ਮੁੰਡੇ ਦੀਆਂ ਜਿਹੜੀਆਂ ਡਿਟੇਲਸ ਹੁੰਦੀਆਂ ਨੇ ਉਹ ਭਰਨੀਆਂ ਨੇ। ਪਹਿਲਾਂ ਨਾਮ, ਕੁੜੀ ਦਾ ਨਾਮ, ਮੁੰਡੇ ਦਾ ਨਾਮ, ਫਾਦਰ ਨੇਮ, ਫਾਦਰ ਨੇਮ ਇੱਧਰ ਕੁੜੀ ਦਾ ਫਾਦਰ, ਮੁੰਡੇ ਦਾ ਫਾਦਰ, ਕੁੜੀ ਦੀ ਮਦਰ, ਮੁੰਡੇ ਦੀ mother, date of birth, gender female ਲਿਖਿਆ ਹੀ ਹੋਇਆ ਹੈਗਾ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਮਾਰਕ ਆਫ ਆਇਡੈਂਟੀਟੀ, ਜਿਵੇਂ ਬਾਡੀ ਦੇ ਉੱਤੇ ਕਈ ਵਾਰੀ ਕੋਈ ਮਾਰਕ ਹੁੰਦਾ ਹੈ, ਕੋਈ ਤਿਲ ਹੁੰਦਾ ਹੈ, ਕੋਈ ਬਾਊਂਡ ਕੱਟ ਹੁੰਦਾ ਹੈ, ਉਹ ਭਰ ਸਕਦੇ ਹੋ, ਕੋਈ ਜ਼ਰੂਰੀ ਨਹੀਂ। ਇੱਥੇ ਤੁਸੀਂ ਦੇਖਣਾ ਹੈ ਜਿਹੜੀ ਜਗ੍ਹਾ 'ਤੇ ਸਟਾਰ ਲੱਗਿਆ ਹੋਇਆ ਹੈਗਾ ਉਹ ਜਗ੍ਹਾ ਭਰਨੀ ਜ਼ਰੂਰੀ ਹੈ, ਉਹ ਕਾਲਮ ਭਰਨਾ ਜ਼ਰੂਰੀ ਹੈ। ਉਸ ਤੋਂ ਬਾਅਦ ਮੋਬਾਇਲ ਨੰਬਰ ਕੁੜੀ ਦਾ, ਮੁੰਡੇ ਦਾ ਜ਼ਰੂਰੀ ਹੈ। ਈਮੇਲ I D ਜ਼ਰੂਰੀ ਨਹੀਂ ਹੈਗੀ। ਮੈਰੀਟਲ ਸਟੇਟਸ ਅਨਮੈਰਿਡ, ਕਿ ਵਿਆਹ ਤੋਂ ਪਹਿਲਾਂ ਤੁਸੀਂ ਅਨਮੈਰਿਡ ਸੀ ਜਾਂ ਮੈਰਿਡ ਸੀਗੇ। ਕਈਆਂ ਦੀ ਸੈਕਿੰਡ ਮੈਰਿਜ ਹੁੰਦੀ ਹੈ ਜਾਂ ਕਈਆਂ ਦਾ ਡਿਵੋਰਸ ਹੋਇਆ ਹੁੰਦਾ ਹੈ ਜਾਂ ਕਈਆਂ ਦਾ ਜਿਹੜਾ ਲਾਈਫ ਪਾਰਟਨਰ ਹੈ ਉਹ ਅਕਾਲ ਚਲਾਣਾ ਕਰ ਗਿਆ ਹੁੰਦਾ, ਡੈਥ ਹੋ ਗਈ ਹੁੰਦੀ ਹੈ, ਵਿਡੋ ਸੀ, ਕੀ ਸੀ, ਠੀਕ ਹੈ ਜੀ। ਅਤੇ ਫਿਰ ਤੁਹਾਡਾ ਦੇਸ਼ ਕਿਹੜਾ ਗਾ, ਇੰਡੀਆ। ਕਈ ਵਾਰੀ ਕਈ ਵਿਆਹ ਇਹੋ ਜਿਹੇ ਹੁੰਦੇ ਨੇ ਕਿ ਦੋਨਾਂ ਦੇ ਵਿੱਚੋਂ ਇੱਕ ਆਊਟ ਆਫ ਇੰਡੀਆ ਦਾ ਹੁੰਦਾ, ਕੋਈ ਇੰਗਲੈਂਡ ਦਾ, ਅਮਰੀਕਾ, ਕਨੇਡਾ, ਆਸਟ੍ਰੇਲੀਆ, ਇਸ ਤਰ੍ਹਾਂ ਵੀ ਹੁੰਦੇ ਨੇਗੇ, ਠੀਕ ਹੈ ਜੀ। ਅਤੇ ਰਿਲੀਜਨ ਕੀ ਹੈ, ਹਿੰਦੂ, ਮੁਸਲਿਮ, ਸਿੱਖ, ਜੋ ਵੀ ਹੈਗਾ, ਠੀਕ ਹੈ ਜੀ। ਹਾਲਾਂਕਿ ਮੁਸਲਿਮ ਨੇ ਜਿਹੜੇ, ਉਹਨਾਂ ਦੀ ਇਸ ਤਰ੍ਹਾਂ ਰਜਿਸਟ੍ਰੇਸ਼ਨ ਨਹੀਂ ਹੁੰਦੀ, ਉਹ ਸਪੈਸ਼ਲ ਮੈਰਿਜ ਐਕਟ ਦੇ ਵਿੱਚ ਕਰਵਾਉਣੀ ਪੈਂਦੀ ਹੈ ਜਾਂ ਫਿਰ ਆਊਟ ਆਫ ਚੰਡੀਗੜ੍ਹ ਕਿਤੇ ਹੋਰ ਕਰਵਾਉਣੀ ਪੈਂਦੀ ਹੈ। ਅਤੇ ਆਕੂਪੇਸ਼ਨ, ਪ੍ਰਾਈ ਜੋਬ ਕੀ ਹੈ, ਪ੍ਰਾਈਵੇਟ ਜੋਬ, ਗਵਰਨਮੈਂਟ ਜੋਬ ਕੀ ਹੈ। ਉਸ ਤੋਂ ਬਾਅਦ ਬਰਾਈਡ ਦਾ ਐਡਰੈਸ, ਕੁੜੀ ਦਾ ਐਡਰੈਸ ਭਰਨਾ ਹੁੰਦਾ ਹੈ, ਕੰਟਰੀ, ਸਟੇਟ, ਠੀਕ ਹੈ ਜੀ। ਜੇ ਪਾਸਪੋਰਟ ਹੈਗਾ ਉਹਦਾ ਨੰਬਰ। ਅਤੇ ਇੱਕ ਹੋਰ ਜ਼ਰੂਰੀ ਗੱਲ ਫਾਰਮ ਭਰਦੇ ਭਰਦੇ ਮੈਨੂੰ ਯਾਦ ਆ ਗਈ, ਜਿਵੇਂ ਅਸੀਂ ਡਾਕੂਮੈਂਟਸ ਦੀ ਗੱਲ ਕਰ ਰਹੇ ਸੀ ਕਿ ਕਿਹੜੇ ਕਿਹੜੇ ਚਾਹੀਦੇ ਹੁੰਦੇ ਨੇਗੇ। ਦੋਸਤੋ, ਜੇ ਮੁੰਡੇ ਕੋਲੇ ਪਾਸਪੋਰਟ ਹੈ, ਕੁੜੀ ਕੋਲੇ ਵੀ ਪਾਸਪੋਰਟ ਹੈ, ਤਾਂ ਕਿਸੇ ਹੋਰ ਡਾਕੂਮੈਂਟ ਦੀ ਜ਼ਰੂਰਤ ਨਹੀਂ ਹੈਗੀ, ਪਾਸਪੋਰਟ ਦੇ ਨਾਲ ਹੀ ਕੰਮ ਚੱਲ ਜਾਂਦਾ ਹੈਗਾ। ਜੇ ਪਾਸਪੋਰਟ ਨਹੀਂ ਹੈਗਾ ਤਾਂ ਫਿਰ ਉਸ ਤੋਂ ਇਲਾਵਾ ਡੇਟ ਆਫ ਬਰਥ ਦਾ, ਜਿਵੇਂ ਸਕੂਲ ਸਰਟੀਫਿਕੇਟ, ਬਰਥ ਸਰਟੀਫਿਕੇਟ, ਠੀਕ ਹੈ ਜੀ, ਇਸ ਤਰ੍ਹਾਂ ਦੇ ਡਾਕੂਮੈਂਟ ਚਾਹੀਦੇ ਹੁੰਦੇ ਨੇ। ਅਤੇ ਐਡਰੈਸ ਦੇ ਲਈ ਤਾਂ ਆਧਾਰ ਹੀ ਚੱਲ ਜਾਂਦਾ ਹੈਗਾ। ਜੇ ਪਾਸਪੋਰਟ ਹੈਗਾ ਦੋਨਾਂ ਕੋਲੇ, ਫਿਰ ਕਿਸੇ ਹੋਰ ਡਾਕੂਮੈਂਟ ਦੀ ਜ਼ਰੂਰਤ ਨਹੀਂ ਹੈਗੀ। ਇੱਥੇ ਸਿਗਨੇਚਰ ਵਿਦ ਡੇਟ, ਸਾਈਨ ਹੋਣਗੇ ਅਤੇ ਡੇਟ ਹੋਊਗੀ। ਇੱਥੇ ਵਾਈਫ ਦੇ, ਜਿਹੜੀ ਕੁੜੀ ਹੈ ਉਸ ਦੇ, ਅਤੇ ਇੱਥੇ ਹਸਬੈਂਡ ਦੇ, ਮੁੰਡੇ ਦੇ। ਇਸ ਤੋਂ ਬਾਅਦ ਫਿਰ ਫਾਰਮ ਦੇ ਐਂਡ ਦੇ ਵਿੱਚ ਇੱਥੇ ਜਿਹੜੇ ਵਿਟਨੈਸ ਹੁੰਦੇ ਨੇ, ਉਹਨਾਂ ਦੀ ਡਿਟੇਲਜ਼ ਕੁੜੀ ਵਾਲੀ ਸਾਈਡ ਤੋਂ ਹੈ ਜਾਂ ਮੁੰਡੇ ਵਾਲੀ ਸਾਈਡ ਤੋਂ ਹੈ, ਇੱਥੇ ਟਿਕ ਹੋ ਜਾਂਦਾ ਹੈ। ਵਿਟਨੈਸ ਦਾ ਨਾਮ, ਫਾਦਰ ਨੇਮ, ਕੰਟਰੀ ਕਿੱਥੇ ਦਾ, mobile number, Aadhaar number, address, ਫਿਰ ਨੀਚੇ ਸਿਗਨੇਚਰ। ਇਸੇ ਤਰ੍ਹਾਂ ਇੱਧਰ ਇਸ ਵਿਟਨੈਸ ਦੇ ਦੋ ਵਿਟਨੈਸ ਜ਼ਰੂਰੀ ਨੇ, ਜੇ ਤਿੰਨ ਹੋਣਗੇ ਤਾਂ ਵੀ ਤੁਸੀਂ ਭਰ ਸਕਦੇ ਹੋਗੇ। ਇਹ ਦੋਸਤੋ ਚੈੱਕ ਲਿਸਟ ਆਫ ਜਿਹੜੇ ਡਾਕੂਮੈਂਟ ਆਪਾਂ ਨੂੰ ਚਾਹੀਦੇ ਹੁੰਦੇ ਨੇਗੇ, ਠੀਕ ਹੈ ਜੀ। ਅਤੇ ਇੱਥੇ ਆਪਾਂ ਟਿੱਕ ਲਾ ਦਾਂਗੇ ਜਿਹੜੇ ਜਿਹੜੇ ਆਪਾਂ ਸਬਮਿਟ ਕਰਤੇ, ਜਿਹੜੇ ਜਿਹੜੇ ਡਾਕੂਮੈਂਟ ਆਪਣੇ ਕੋਲੇ ਹੈਗੇ ਨੇ, ਠੀਕ ਹੈ ਜੀ। ਅਤੇ ਇਹ ਹੈਗਾ ਸੀ ਦੋਸਤੋ P D F marriage registration form ਦਾ। ਇਹ ਵਾਲੀ ਫੋਟੋ ਜਿਹੜੀ ਹੁਣ ਆਪਾਂ ਦੇਖ ਰਹੇ ਹਾਂ, ਇਸ ਦੇ ਵਿੱਚ ਡਾਕੂਮੈਂਟਸ ਲਿਖੇ ਹੋਏ ਨੇ ਕਿਹੜੇ ਕਿਹੜੇ ਚਾਹੀਦੇ ਨੇ। ਇਹ ਰੈਜ਼ੀਡੈਂਸ ਦੇ ਪ੍ਰੂਫ ਨੇ, passport, driving licence, voter card, Aadhaar card, domicile certificate, ਇਹ ਰੈਜ਼ੀਡੈਂਸ ਦਾ ਪ੍ਰੂਫ ਹੈ। ਅਤੇ ਇੱਥੇ ਦਸ ਰੁਪਏ ਦੀ ਕੋਰਟ ਫੀਸ ਦੀ ਇੱਕ ਟਿਕਟ ਹੁੰਦੀ ਹੈ, ਉਹ ਲੱਗਦੀ ਹੈ। ਅਤੇ ਡਾਕੂਮੈਂਟਰੀ ਪ੍ਰੂਫ ਆਫ ਆਇਡੈਂਟੀਟੀ, ਪਹਿਚਾਣ ਦੇ ਜਿਹੜੇ ਸਬੂਤ ਨੇ, ਜਿਵੇਂ voter I D, Aadhaar, driving licence, passport, arms licence with photograph, central government health scheme card, ex serviceman contributory health scheme photo, ਕਈ ਜਿਹੜੇ ਡਾਕੂਮੈਂਟ ਹੈਗੇ ਨੇਗੇ ਉਹ ਇੱਥੇ ਦਿੱਤੇ ਹੋਏ ਨੇਗੇ। ਇੱਧਰ ਜਿਹੜੇ ਅਸੀਂ ਏਜ ਦੇ ਪ੍ਰੂਫ ਦੀ ਜੇ ਗੱਲ ਕਰੀਏ, ਜਿਹੜਾ ਕਿ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਬਰਥ ਸਰਟੀਫਿਕੇਟ ਹੋ ਗਿਆ ਜੀ, ਸਕੂਲ ਸਰਟੀਫਿਕੇਟ ਹੋ ਗਿਆ ਜੀ, ਪਾਸਪੋਰਟ ਹੋ ਗਿਆ। ਜੇ ਇਹਨਾਂ ਦੇ ਵਿੱਚੋਂ ਕਈ ਨਹੀਂ, ਕੋਈ ਵੀ ਨਹੀਂ ਹੈਗਾ, ਤਾਂ self affidavit regarding age, age ਦਾ ਇੱਕ ਐਫੀਡੇਵਿਟ ਤਿਆਰ ਹੋ ਜਾਂਦਾ ਜੇ ਇਹਨਾਂ ਵਿੱਚੋਂ ਕੋਈ ਡਾਕੂਮੈਂਟ ਨਹੀਂ ਹੈਗਾ, ਠੀਕ ਹੈ ਜੀ। ਜਾਂ ਫਿਰ ਮੈਡੀਕਲ ਸਰਟੀਫਿਕੇਟ ਇੰਡੀਕੇਟਿੰਗ ਏਜ, ਇਹ ਡਾਕੂਮੈਂਟ ਨੇ ਜਿਹੜੇ ਏਜ ਦੇ ਲਈ ਨੇ। ਅਤੇ ਇਸ ਤੋਂ ਅੱਗੇ ਜੀ ਮੁੰਡੇ ਦਾ ਅਤੇ ਕੁੜੀ ਦਾ ਇੱਕ ਜੁਆਇੰਟ ਐਫੀਡੇਵਿਟ ਲੱਗਦਾ, ਡਿਟੇਲਸ ਭਰਨੀਆਂ ਹੁੰਦੀਆਂ ਨੇ, ਪੂਰਾ ਭਰ ਕੇ ਨੋਟਰੀ ਤੋਂ ਅਟੈਸਟਡ ਕਰਵਾਉਣਾ ਹੁੰਦਾ। ਅਤੇ ਜਿਹੜੇ ਵਿਟਨੈਸ ਹੁੰਦੇ ਨੇ, ਇਹ ਇਹ ਜਿਹੜਾ ਐਫੀਡੇਵਿਟ ਹੁਣ ਦੇਖ ਰਹੇ ਹਾਂਗੇ, ਇਹ ਜੇ ਮੈਰਿਜ ਲੇਟ ਹੋਵੇ ਤਿੰਨ ਮਹੀਨਿਆਂ ਤੋਂ, ਮਤਲਬ ਰਜਿਸਟ੍ਰੇਸ਼ਨ ਜਿਵੇਂ ਮੰਨ ਲਓ ਮੈਰਿਜ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਹੋਈ ਸੀਗੀ, ਰਜਿਸਟ੍ਰੇਸ਼ਨ ਅਸੀਂ ਕਰਾਉਣੀ ਹੈ ਅੱਜ ਜਾਂ ਅੱਜ ਤੋਂ ਬਾਅਦ, ਤਾਂ ਲੇਟ ਦਾ ਜਿਹੜਾ ਹੈਗਾ ਇੱਕ ਐਫੀਡੇਵਿਟ ਲੱਗਦਾ, ਕਾਰਨ ਦੱਸਣਾ ਪੈਂਦਾ ਕਿ ਲੇਟ ਕਿਉਂ ਹੋ ਗਈ। ਇਸ ਲਈ ਅਸੀਂ ਗੱਲ ਕੀਤੀ ਸੀ ਕਿ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਮੈਰਿਜ ਰਜਿਸਟਰ ਕਰਵਾ ਲੈਣੀ ਚਾਹੀਦੀ ਹੈਗੀ ਲੇਟ ਫੀਸ ਤੋਂ ਬਚਣ ਦੇ ਲਈ ਅਤੇ ਇਸ ਐਫੀਡੇਵਿਟ ਤੋਂ ਦੱਸਣ ਤੋਂ ਬਚਣ ਦੇ ਲਈ। ਅਤੇ ਅਸੀਂ ਵਿਟਨੈਸਾਂ ਵਾਲੀ ਗੱਲ ਕਰ ਰਹੇ ਸੀਗੇ, ਮੁੰਡੇ ਵਾਲੀ ਸਾਈਡ ਤੋਂ ਜਿਹੜਾ ਵਿਟਨੈਸ ਹੁੰਦਾ ਉਹਦਾ ਇੱਕ ਸੈਲਫ ਡੈਕਲੇਰੇਸ਼ਨ ਹੁੰਦਾ ਜਿਹੜਾ ਉਹ ਲੱਗਦੀ ਹੈ, ਸਵੈ ਘੋਸ਼ਣਾ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਉਹਦੀ ਡਿਟੇਲਸ ਵਗੈਰਾ ਭਰਨੀ ਹੁੰਦੀ ਹੈ ਕਿਹੜੀ ਸਾਈਡ ਤੋਂ ਵਿਟਨੈਸ ਹੈ। ਇਸੇ ਤਰ੍ਹਾਂ ਜਿਹੜਾ ਕੁੜੀ ਵਾਲੀ ਸਾਈਡ ਤੋਂ ਵਿਟਨੈਸ ਹੁੰਦਾ ਉਹਦੀ ਸੈਲਫ ਡੈਕਲੇਰੇਸ਼ਨ ਲੱਗਦੀ ਹੈ, ਉਹਦੀਆਂ ਡਿਟੇਲਸ ਵਗੈਰਾ ਭਰਨੀਆਂ ਹੁੰਦੀਆਂ ਨੇ, ਸਾਈਨ ਹੁੰਦੇ ਨੇ, ਨੋਟਰੀ ਕੋਲੇ ਜਾਣ ਦੀ ਕੋਈ ਜ਼ਰੂਰਤ ਨਹੀਂ। ਇਹ ਤਾਂ ਦੋਸਤੋ ਹੈਗੀ ਸੀ ਜਾਣਕਾਰੀ ਮੈਰਿਜ ਰਜਿਸਟ੍ਰੇਸ਼ਨ ਦੇ ਬਾਰੇ 'ਚ। ਅਤੇ ਐਂਡ ਦੇ ਵਿੱਚ ਦੋਸਤੋ ਮੈਸੇਜ, ਬੇਨਤੀ ਇਹੀ ਹੈ ਕਿ ਜੇ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੈ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਕਰ ਸਕਦੇ ਹੋ, ਸ਼ੇਅਰ ਕਰ ਸਕਦੇ ਹੋ, WhatsApp 'ਤੇ ਸਟੇਟਸ ਲਗਾ ਸਕਦੇ ਹੋ, ਇਸ ਵੀਡੀਓ ਦਾ ਲਿੰਕ ਕਾਪੀ ਕਰਕੇ ਅਤੇ ਕਮੈਂਟ ਕਰਕੇ ਵੀ ਦੱਸ ਸਕਦੇ ਹੋ। ਜੇ ਤੁਹਾਡੇ ਮਨ ਦੇ ਵਿੱਚ, ਦਿਮਾਗ ਦੇ ਵਿੱਚ ਕੋਈ ਸਵਾਲ ਆ ਰਿਹਾ, ਜੇ ਮੇਰੇ ਤੋਂ ਕੋਈ ਸਵਾਲ ਰਹਿ ਗਿਆ ਹੋਵੇ, ਤੁਹਾਡੇ ਕਿਸੇ ਸਵਾਲ ਦਾ ਜਵਾਬ ਨਾ ਮਿਲਿਆ ਹੋਵੇ, ਤਾਂ ਤੁਸੀਂ ਕਮੈਂਟ ਕਰਕੇ ਵੀ ਜ਼ਰੂਰ ਪੁੱਛ ਸਕਦੇ ਹੋਗੇ। ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਕਾਨੂੰਨ ਦੇ ਨਾਲ ਸੰਬੰਧਿਤ, ਕਿਸੇ ਲੀਗਲ ਨਿਊਜ਼ ਦੇ ਨਾਲ ਸੰਬੰਧਿਤ, ਕੋਈ ਲੀਗਲ ਅਪਡੇਟ, ਇਸ ਤਰ੍ਹਾਂ ਦੀਆਂ ਵੀਡੀਓਜ਼ ਆਪਾਂ ਹੋਰ ਲਿਆਉਂਦੇ ਰਹਾਂਗੇ, ਉਹ ਵੀ ਪੰਜਾਬੀ ਭਾਸ਼ਾ ਦੇ ਵਿੱਚ, ਸੌਖੀ ਸਰਲ ਪੰਜਾਬੀ ਭਾਸ਼ਾ ਦੇ ਵਿੱਚ। ਅਤੇ ਇਹ ਹੈਗੀ ਸੀ ਜਾਣਕਾਰੀ ਜੀ ਮੈਰਿਜ ਰਜਿਸਟ੍ਰੇਸ਼ਨ ਦੇ ਬਾਰੇ 'ਚ। ਇੱਕ ਵਾਰੀ ਦੁਬਾਰੇ ਸਕਰੋਲ ਕਰਕੇ ਦੇਖ ਲਈਏ ਪੀ ਡੀ ਐਫ ਨੂੰ, ਕਿਤੇ ਕੋਈ ਗੱਲ ਰਹਿ ਨਾ ਗਈ ਹੋਵੇ, ਅਤੇ ਉਸ ਤੋਂ ਬਾਅਦ ਆਪਾਂ ਜੀ ਐਂਡ ਕਰ ਦੇਣਾ। ਅਤੇ ਠੀਕ ਹੈ ਜੀ। ਅਤੇ ਇੱਕ ਗੱਲ, ਜਿਵੇਂ ਇੱਥੇ ਲਿਖਿਆ, ਹਮੇਸ਼ਾ ਮੈਰਿਜ ਸਰਟੀਫਿਕੇਟ ਦੀ ਕਾਪੀ ਹੈ ਜਿਹੜੀ ਉਹ ਸੰਭਾਲ ਕੇ ਰੱਖੋ। ਜੇ ਕਾਪੀ ਗੁੰਮ ਹੋ ਜੋ ਹੋ ਜੇਗੀ, ਫਿਰ ਦੁਬਾਰਾ ਫੇਰ ਤੁਹਾਨੂੰ ਦਫ਼ਤਰ ਆਉਣਾ ਪਏਗਾ, ਅਪਲਾਈ ਕਰਨਾ ਪਏਗਾ, ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ। ਠੀਕ ਹੈ ਜੀ। ਜੇ ਰਜਿਸਟ੍ਰੇਸ਼ਨ ਕਰਵਾ ਲਈ ਤਾਂ ਮੈਰਿਜ ਰਜਿਸਟ੍ਰੇਸ਼ਨ ਦਾ ਜਿਹੜਾ ਸਰਟੀਫਿਕੇਟ ਹੈ ਉਹ ਤੁਸੀਂ ਕਿਸੇ ਸੇਫ ਜਗ੍ਹਾ 'ਤੇ ਸੰਭਾਲ ਕੇ ਰੱਖ ਸਕਦੇ ਹੋ ਜਾਂ ਕਿਸੇ ਈਮੇਲ ਦੇ ਵਿੱਚ ਪੀ ਡੀ ਐਫ ਕ੍ਰੀਏਟ ਕਰਕੇ ਵੀ ਰੱਖ ਸਕਦੇ ਹੋਗੇ। ਠੀਕ ਹੈ ਜੀ। ਅਤੇ ਬਾਕੀ ਜੀ ਜਿਹੜਾ ਮੈਰਿਜ ਰਜਿਸਟ੍ਰੇਸ਼ਨ ਦਾ ਫਾਰਮ ਹੁੰਦਾ ਉਹ ਤੁਸੀਂ ਔਨਲਾਈਨ ਪੋਰਟਲ ਤੋਂ ਡਾਊਨਲੋਡ ਕਰ ਸਕਦੇ ਹੋ। ਉਮੀਦ ਹੈ ਤੁਹਾਨੂੰ ਇਹ ਜਾਣਕਾਰੀ ਸਮਝ ਆ ਗਈ ਹੋਊਗੀ, ਅਤੇ ਜੇ ਫਿਰ ਵੀ ਕੋਈ ਮਨ ਦੇ ਵਿੱਚ ਸਵਾਲ ਹੈ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਅਤੇ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।